ਇੰਨੇ ਟੌਪ ਦੇ ਗੀਤ ਲਿਖਣ ਵਾਲਾ ਗੀਤਕਾਰ ਕਿਵੇਂ ਮਾੜੀ ਹਾਲਤ ਵਿੱਚ ਪਹੁੰਚਿਆ, ਕਿਵੇਂ ਇਸ ਗੀਤਕਾਰ ਦੇ ਹਾਲਾਤ ਇੰਨੇ ਮਾੜੇ ਹੋਏ, ਜਿਹਨੂੰ ਸਿੰਗਰ ਕਹਿੰਦੇ ਸੀ ਤੂੰ ਸਾਤੋਂ ਪਹਿਲਾਂ ਜਹਾਜ਼ ਦੇ ਵਿੱਚ ਪੈਰ ਧਰੇਂਗਾ, ਅਸੀਂ ਤੇਤੋਂ ਬਾਅਦ, ਬਸ ਇੱਕ ਵਾਰ ਸਾਡਾ ਕੰਮ ਰੁੜ੍ਹ ਲੈਣ ਦੇ, ਤੈਨੂੰ ਲੱਖਾਂ 'ਚ ਕਰ ਦੇਣਾ। ਅੱਜ ਗੱਲ ਕਰਨੀ ਆ ਮੈਂ ਗੁਰਨਾਮ ਗਾਮੇ ਦੀ, ਜਿਹਦੇ ਹਰ ਇੱਕ ਪੰਜਾਬੀ ਸਿੰਗਰ ਨੇ ਗੀਤ ਗਾਏ ਤੇ ਉਹ ਗੁਰਨਾਮ ਗਾਮਾ ਬਾਅਦ ਦੇ ਵਿੱਚ ਰੁਲ ਰੁਲ ਕੇ ਇਸ ਦੁਨੀਆ ਤੋਂ ਗਿਆ। ਅੱਜ ਉਹ ਇਸ ਦੁਨੀਆ ਦੇ ਵਿੱਚ ਹੈ ਨਹੀਂ, ਪਰ ਅੱਜ ਗੁਰਨਾਮ ਗਾਮੇ ਤੇ ਮੇਰੀ ਇਹ ਵੀਡੀਓ ਕਰਨ ਦਾ ਇਹੋ ਹੀ ਮਤਲਬ ਆ ਕਿ ਲੋਕਾਂ ਨੂੰ ਗੀਤਕਾਰਾਂ ਬਾਰੇ ਜ਼ਰੂਰ ਪਤਾ ਲੱਗਣਾ ਚਾਹੀਦਾ। ਇਹ ਸਿੰਗਰਾਂ ਨੂੰ ਲੱਖਾਂ ਕਰੋੜਾਂ 'ਚ ਕਰ ਦਿੰਦੇ ਆ, ਪਰ ਆਪ ਇਹ ਕੌਡੀਆਂ 'ਚ ਹੀ ਰਹਿੰਦੇ ਆ। ਹੁਣ ਜੇ ਗੱਲ ਕਰੀਏ, ਸਭ ਤੋਂ ਪਹਿਲਾਂ ਜਿਹੜਾ ਗੀਤ ਆ ਜਾ ਗੰਨੇ ਚੂਪੀਏ, ਬਲਕਾਰ ਸਿੱਧੂ ਦੀ ਕੈਸਟ ਸੀ, ਉਹਦੇ ਵਿੱਚ ਚਾਰ ਗੀਤ ਆਏ ਸੀਗੇ ਗੁਰਨਾਮ ਗਾਮੇ ਦੇ। ਤੇ ਉਸ ਤੋਂ ਬਾਅਦ ਜਿਸ ਗੀਤ ਨਾਲ ਪਹਿਚਾਣ ਬਣੀ ਸੀ, ਉਹ ਗੀਤ ਸੀਗਾ ਇੰਨਾ ਤੈਨੂੰ ਪਿਆਰ ਕਰਾਂ। ਇੰਨਾ ਤੈਨੂੰ ਪਿਆਰ ਕਰਾਂ, ਸੁਪਰ ਡੁਪਰ ਹਿੱਟ ਗੀਤ ਬਲਕਾਰ ਸਿੱਧੂ ਦੀ ਆਵਾਜ਼ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਕੰਪਨੀ ਦੇ ਨਾਲ ਗੱਲਬਾਤ ਹੋਣ ਦੇ ਜ਼ਰੀਏ ਤੇ ਆ ਜਾਂਦਾ ਹੈ ਜੀ ਇੰਦਰਜੀਤ ਨਿੱਕੂ ਦੇ ਨਾਲ, ਕਿਵੇਂ ਚਿਣਦਾ ਸੋਹਣਿਆ, ਚਿਣਦਾ ਪੂਣੀ ਦੇ ਲੜ ਵੇ, ਮੁੰਡਿਆਂ 'ਚ ਕੀ ਤੇ ਕੁੜੀਆਂ 'ਚ ਕੀ, ਬੰਦਿਆਂ 'ਚ ਕੀ ਤੇ ਬੁੜੀਆਂ 'ਚ ਕੀ, ਕਿਵੇਂ ਚਿਣਦਾ, ਕਿਵੇਂ ਤੇਰੀ ਇੰਨੀ ਪਗੜੀ ਦੀ ਚੜ੍ਹ ਵੇ, ਕਿਵੇਂ ਚਿਣਦਾ ਸੋਹਣਿਆ ਪਗੜੀ ਦੇ ਲੜ ਵੇ। ਇੰਨਾ ਸੁਪਰ ਡੁਪਰ ਹਿੱਟ ਗੀਤ ਇੰਦਰਜੀਤ ਨਿੱਕੂ। ਉਸ ਤੋਂ ਬਾਅਦ ਨਛੱਤਰ ਗਿੱਲ, ਅਮਰਿੰਦਰ ਗਿੱਲ, ਖਾਧੀ ਪੀਤੀ ਵਿੱਚ ਵਾਧਾ ਘਾਟਾ ਹੋਈ ਜਾਂਦਾ। ਪੰਜਾਬ ਦਾ ਐਸਾ ਨਹੀਂ ਕੋਈ ਗਵੱਈਆ ਹੈਗਾ ਜਿਹਨੇ ਗੁਰਨਾਮ ਗਾਮੇ ਦੇ ਗੀਤ ਨਾ ਗਾਏ ਹੋਣ ਤੇ ਉਹ ਗੀਤ ਗਾ ਕੇ ਹਿੱਟ ਨਾ ਹੋਏ ਹੋਣ। ਜਿਨ੍ਹਾਂ ਦੇ ਵਿੱਚੋਂ ਅਸੀਂ ਗੱਲ ਕਰੀਏ ਕਿਹੜੇ ਸਿੰਗਰਾਂ ਨੇ ਗਾਏ ਆ, ਜਸਵੀਰ ਜੱਸੀ, ਦਿਲ ਲੈ ਗਈ ਕੁੜੀ ਗੁਜਰਾਤ ਦੀ ਵਾਲਾ, ਉਹਨੇ ਵੀ ਗੁਰਨਾਮ ਗਾਮੇ ਦੇ ਗੀਤ ਗਾਏ, ਜਸਪਿੰਦਰ ਨਰੂਲਾ ਤੇ ਹੋਰ ਜਿੰਨੇ ਵੀ ਸਿੰਗਰ ਆ, ਮੈਂ ਜੇ ਬਾਰੀਕੀ ਦੇ ਵਿੱਚ ਜਾਣ ਲੱਗ ਪਵਾਂ ਤਾਂ ਮੈਂ ਕੁਝ ਛੱਡ ਹੀ ਨਹੀਂ ਸਕਦਾ। ਹਰ ਸਿੰਗਰ ਨੇ ਗੁਰਨਾਮ ਗਾਮੇ ਤੋਂ ਲੈ ਕੇ ਗੀਤ ਗਾਏ, ਪਰ ਸਾਥ ਕਿਸੇ ਨੇ ਨਹੀਂ ਨਿਭਾਇਆ। ਜਦੋਂ ਗਾਮੇ ਦਾ ਵਿਆਹ ਸੀ 2001 ਦੇ ਵਿੱਚ, ਤੇ ਗਾਮੇ ਦੇ ਵਿਆਹ ਤੇ ਜਿਹੜੇ ਸਿੰਗਰ ਗਾਉਣ ਆਏ ਸੀਗੇ, ਤੇ ਉਹ ਜਿਹੜੇ ਉੱਥੇ ਸ਼ਗਨਾਂ ਦੇ ਪੈਸੇ ਬਣੇ ਸੀ, ਉਹ ਵੀ ਲੈ ਗਏ ਸੀਗੇ। ਤੇ ਗੁਰਨਾਮ ਗਾਮੇ ਨੇ ਜਦੋਂ ਸਵੇਰ ਨੂੰ ਉਹਨਾਂ ਨੂੰ ਫੋਨ ਕੀਤਾ, "ਬਾਈ ਜੀ, ਉਹ ਸ਼ਗਨਾਂ ਦੇ ਪੈਸੇ ਉਹ ਸੀਗੇ," ਉਹ ਵੀ ਕਹਿੰਦੇ, "ਜੀ, 20-25 ਹਜ਼ਾਰ ਤਾਂ ਬਣਿਆ ਸੀ, ਦੇ ਜਾਈਏ।" ਤੇ ਭਾਈ ਤੁਸੀਂ ਲੈ ਕੇ ਕਾਹਨੂੰ ਗਏ ਆ? ਤੁਸੀਂ ਗਾਮੇ ਦੇ ਘਰ ਰੋਟੀਆਂ ਖਾ ਖਾ ਕੇ ਜਾਂਦੇ ਰਹੇ, ਤੁਸੀਂ ਗਾਮੇ ਦੇ ਘਰ ਆ ਕੇ ਬੈਠੇ ਰਹਿੰਦੇ ਸੀ, ਸਾਰਾ ਕੁਝ ਕਰਦੇ ਸੀਗੇ, ਹੈਂ? ਤੇ ਪਰ ਤੁਸੀਂ ਉਸੇ ਗਾਮੇ ਦੇ ਨਾਲ ਅੰਤ ਦੇ ਵਿੱਚ ਆਹ ਕੀਤਾ ਕਿ ਗਾਮੇ ਨੂੰ ਇਹਨਾਂ ਨੇ 1 ਰੁਪਈਆ ਨਹੀਂ ਦਿੱਤਾ ਕਿਸੇ ਕਲਾਕਾਰ ਨੇ। ਤੇ ਇੱਕ ਇੰਦਰਜੀਤ ਨਿੱਕੂ ਨੇ ਆਖਰੀ ਟਾਈਮ ਜਦੋਂ ਗਾਮਾ ਬਿਮਾਰ ਹੋ ਗਿਆ ਸੀ, ਹਸਪੀਟਲ ਦੇ ਵਿੱਚ ਜਾ ਕੇ ਮਦਦ ਵੀ ਕੀਤੀ ਸੀ ਤੇ ਗਾਮੇ ਨੂੰ ਦੇਖਿਆ ਵੀ ਸੀ, ਪਰ ਨਿੱਕੂ ਵੀ ਇੰਨੀ ਉਸ ਹਾਲਾਤਾਂ ਦੇ ਵਿੱਚ ਨਹੀਂ ਸੀ ਕਿ ਗਾਮੇ ਦੀ ਉਸ ਤਰ੍ਹਾਂ ਖੁੱਲ੍ਹ ਕੇ ਮਦਦ ਕਰ ਸਕਦਾ। ਪਰ ਜਿਨ੍ਹਾਂ ਕਲਾਕਾਰਾਂ ਨੇ ਇੰਨੇ ਪੈਸੇ ਬਣਾਏ ਗਾਮੇ ਦੇ ਗੀਤਾਂ ਤੋਂ, ਕਿਉਂ ਨਹੀਂ ਉਹਨਾਂ ਨੇ ਮਦਦ ਕੀਤੀ? ਇਹ ਸਾਡੇ ਤਰਾਸਦੀ ਆ ਗੀਤਕਾਰਾਂ ਦੀ। ਗੁਰਨਾਮ ਗਾਮੇ ਵਰਗਾ ਗੀਤਕਾਰ ਇਹਨਾਂ ਕਲਾਕਾਰਾਂ ਦੀਆਂ ਜੜ੍ਹਾਂ ਲਾਉਂਦਾ, ਜਿਵੇਂ ਨਛੱਤਰ ਗਿੱਲ ਨੂੰ ਸੁਪਰ ਡੁਪਰ ਹਿੱਟ ਡਿਊਟ Song ਦਿੱਤਾ ਸੀਗਾ ਨਾ, ਹੋਰਾਂ ਨੂੰ ਐਂਡ ਦੇ ਵਿੱਚ ਕਿਵੇਂ ਰੁਲ ਖੁਲ ਕੇ ਸਿਵਿਆਂ ਦੇ ਰਾਹ ਪਿਆ ਤੇ ਉਹ ਇਸ ਦੁਨੀਆ ਤੋਂ ਹੁਣ ਜਾ ਚੁੱਕਾ ਹੈ।